ਭਾਰਤ ਸਰਕਾਰ ਦੇ ਨੋਟਬੰਦੀ ਦੇ ਫੈਸਲੇ ਤੋਂ ਬਾਅਦ ਪੂਰਾ ਦੇਸ਼ ਇਸ ਵੇਲੇ ਲਾਈਨਾਂ ਦੇ ਵਿੱਚ ਲੱਗਿਆ ਨਜ਼ਰ ਆ ਰਿਹਾ, ਜਿੱਥੇ ਪੂਰੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਇਹ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਏ। ਇਹੀ ਹਾਲਾਤ ਅੰਮ੍ਰਿਤਸਰ ਦੇ ਵਿੱਚ ਵੀ ਨੇ। ਇਸ ਵੇਲੇ ਅੰਮ੍ਰਿਤਸਰ ਅਟਾਰੀ ਰੋਡ ਤੇ ਬੈਂਕ ਆਫ ਬੜੌਦਾ ਦੀ ਜੋ ਬ੍ਰਾਂਚ ਹੈ, ਉੱਥੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਲਾਈਨਾਂ ਦੇ ਵਿੱਚ ਲੱਗੇ ਨੇ, ਕਾਫੀ ਸਮੇਂ ਤੋਂ ਇਸ ਇੰਤਜ਼ਾਰ ਦੇ ਵਿੱਚ ਨੇ ਕਿ ਕਦੋਂ ਉਹਨਾਂ ਦੀ ਵਾਰੀ ਆਵੇ ਅਤੇ ਦੋ ਹਜ਼ਾਰ ਰੁਪਏ ਜੋ ਉਹਨਾਂ ਦੀ ਜੇਬ ਦੇ ਵਿੱਚ ਆਉਣ। ਅਸੀਂ ਕੁਝ ਲੋਕਾਂ ਦੇ ਨਾਲ ਗੱਲ ਵੀ ਕਰਦੇ ਹਾਂ। ਅ, ਕੀ ਨਾਮ ਹੈ ਜੀ ਤੁਹਾਡਾ ਔਰ ਤੁਸੀਂ ਕਦੋਂ ਤੋਂ ਲਾਈਨ 'ਚ ਲੱਗੇ ਹੋ?
सर, दो घंटे हो गए मुझे लगे हुए जहाँ से, आपको पहले भी बता चुका हूँ। दिक्कत तो आ ही रही है आपके सामने, देखो अभी तक टर्न नहीं आई मेरी, ठीक है। इतनी कड़कती धूप में लगे हैं, कोई आसान तो है नहीं कोई लगना हुआ। आपके सामने देखो कितनी लंबी लाइन लगी है, अभी तक बारी नहीं आई।
ਇਹ ਦੱਸੋ ਕਿ ਕੀ ਕੀ ਤੁਹਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ?
परेशानी है सर, परेशानियाँ तो लग रही हैं और क्या। इसका फैसिलिटीज थोड़ी है कोई, जो हम अपनी दुकान छोड़कर यहाँ पे लाइन में लगे हुए हैं, कोई कोई फैसिलिटी तो नहीं है कोई आपके सामने, कोई फैसिलिटी है नहीं ना, तो इससे परेशानी है और क्या परेशानी बताएं आपको। हम हॉस्पिटल में गए थे कल, मेरी सिस्टर का बेटा बीमार था, उसकी मेडिसिन लेने गए, उन्होंने एक्सेप्ट नहीं किए पाँच पाँच सौ के नोट। तो एक्चुअली मेरे पास करेंसी थी जो न्यू करेंसी, हज़ार सौ सौ के नोट थे, वो उन्होंने एक्सेप्ट किए, पाँच पाँच सौ एक्सेप्ट नहीं किए। तो जो फैसिलिटी क्या है, परेशानी ही है। तो आप देख ही रहे हो कितनी लंबी लाइन लगी हुई है।
ਕੁਝ ਹੋਰ ਵੀ ਲੋਕ ਨੇ। ਤੁਸੀਂ ਇਹ ਦੱਸੋ ਭਾਜੀ, ਕਦੋਂ ਦੇ ਲਾਈਨ 'ਚ ਖੜੇ ਹੋ ਔਰ ਕਿੱਥੋਂ ਆਏ ਹੋ?
ਮੈਂ ਖਾਸੇ ਤੋਂ ਆਇਆ ਜੀ। ਮੈਂ ਖੜ੍ਹੇ ਹੋਏ ਮੈਨੂੰ ਘੱਟੋ ਘੱਟ ਇੱਕ ਡੇਢ ਘੰਟਾ ਹੋ ਗਿਆ ਹੈ ਅਤੇ ਦਸ ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰਕੇ ਕਈ A T M ਮੈਂ ਦੇਖੇ, ਲੇਕਿਨ ਸਾਰੇ ਖਾਲੀ ਸੀ। ਮੈਂ ਇਹ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਗੌਰਮੈਂਟ ਦਾ ਡਿਸੀਜਨ ਤਾਂ ਚਲੋ ਠੀਕ ਹੈ ਬਲੈਕ ਮਨੀ ਰਿਕਵਰ ਕਰਨ ਦਾ, ਬਟ ਇਹ ਗੌਰਮੈਂਟ ਦੀ ਤਿਆਰੀ ਵੀ ਉਸ ਹਿਸਾਬ ਨਾਲ ਹੋਣੀ ਚਾਹੀਦੀ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਜਿੱਦਾਂ ਕਿ ਲੋਕ ਖੜ੍ਹੇ ਆ, ਲੋਕਾਂ ਨੂੰ ਪੈਸੇ ਮਿਲਦੇ ਨਹੀਂ, ਦੋ ਦੋ ਘੰਟੇ ਖੜ੍ਹੇ ਹੋਣ ਤੋਂ ਬਾਅਦ ਵੀ ਜਦੋਂ ਵਾਰੀ ਆਉਂਦੀ ਹੈ, ਪੈਸੇ ਮੁੱਕ ਜਾਂਦੇ ਆ ਅਤੇ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਆਮ ਜਨਤਾ ਨੂੰ।
ਆਪ ਲੋਗ ਕਿਤਨੀ ਦੇਰ ਸੇ ਲਗੇ हैं ਲਾਈਨ में?
कोई एक डेढ़ घंटा हुआ लगे हुए हैं।
तो इससे पहले भी कहीं और भी A T M में गए?
हम सारे A T M यहाँ से दस पंद्रह किलोमीटर घूम के आए, कहीं A T M में पैसा नहीं है। जहाँ पे है ख़त्म हो गया है, कहीं ख़राब है या बंद है, ऐसे ही चल रहा है।
ਤੋ ਇਹ ਹਨ ਉਹ ਲੋਕ ਜਿਨ੍ਹਾਂ ਨੇ ਸਰਕਾਰ ਬਣਾਉਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿ- ਨਿਭਾਈ ਹੈ, ਪਰ ਸਰਕਾਰ ਦੇ ਫੈਸਲੇ ਕਰਕੇ ਇਹਨਾਂ ਲੋਕਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ ਔਰ ਸਿਰਫ ਦੋ ਹਜ਼ਾਰ ਰੁਪਏ ਆਪਣੀ ਜੇਬ ਦੇ ਵਿੱਚ ਰੱਖਣ ਲਈ ਇਹਨਾਂ ਲੋਕਾਂ ਨੂੰ ਘੰਟੇ ਬੱਧੀ ਕਤਾਰਾਂ ਦੇ ਵਿੱਚ ਖੜਾ ਹੋਣਾ ਪੈ ਰਿਹਾ। ਰਾਜੀਵ ਸ਼ਰਮਾ, A B P ਸਾਂਝਾ, ਅੰਮ੍ਰਿਤਸਰ।